ਤੁਸੀਂ ਕਦੇ ਵੀ ਨਿਰਾਸ਼ਾਵਾਦੀ ਨਾ ਬਣੋ, ਆਸ਼ਾਵਾਦੀ ਬਣੋ। ਛੋਟੀ ਜਿਹੀ ਇੱਕ ਕਹਾਣੀ ਸੁਣਾਉਣਾ ਤੁਹਾਨੂੰ, ਉਸ ਕਹਾਣੀ ਤੋਂ ਬਾਅਦ ਮੈਂ ਬਾਪੂ ਜੀ ਨੂੰ ਮਾਈਕ ਦੇਵਾਂਗਾ। ਇੱਕ ਗਰਭਵਤੀ ਔਰਤ ਦੇ ਦਰਦ ਹੁੰਦੇ ਨੇ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਵਿੱਚ ਜਾ ਕੇ ਉਹਦੇ ਪੇਟੋਂ ਇੱਕ ਛੋਟਾ ਜਿਹਾ ਬੱਚਾ ਪੈਦਾ ਹੁੰਦਾ। ਬੱਚੇ ਨੂੰ ਜਨਮ ਦੇਣ ਬਾਅਦ ਉਹ ਗਰਭਵਤੀ ਔਰਤ ਦੀ ਮੌਤ ਹੋ ਜਾਂਦੀ ਹੈ। ਉਹ ਬੱਚਾ ਆਪਣੇ ਘਰ ਆ ਜਾਂਦਾ, ਉਹਦੀਆਂ ਚਾਚੀਆਂ ਤਾਈਆਂ ਉਹਨੂੰ ਪਾਲਦੀਆਂ ਨੇ। ਉਹ ਵੱਡਾ ਹੁੰਦਾ, ਉਹਨੂੰ ਕੁਛ ਨਹੀਂ ਪਤਾ ਹੁੰਦਾ ਉਹਨੇ ਕੀ ਕਰਨਾ। ਪਰਿਵਾਰ ਵੱਡਾ ਹੋਣ ਕਰਕੇ ਉਹ ਛੋਟਾ ਬੱਚਾ ਆਪਣੀ ਗਰੀਬੀ ਨਾਲ ਜੂਝਦਾ। ਕਦੇ ਉਹਨੂੰ ਰੋਟੀ ਨਸੀਬ ਨਹੀਂ ਹੁੰਦੀ, ਕਦੇ ਉਹਨੂੰ ਪੜ੍ਹਨ ਦੇ ਲਈ ਕਿਤਾਬਾਂ ਨਸੀਬ ਨਹੀਂ ਹੁੰਦੀਆਂ, ਕਦੇ ਉਹਨੂੰ ਜਾਣ ਦੇ ਲਈ ਬੱਸਾਂ ਤੇ ਕਿਰਾਇਆ ਨਸੀਬ ਨਹੀਂ ਹੁੰਦਾ। ਛੋਟਾ ਜਿਹਾ ਬੱਚਾ ਪੈਦਲ ਜਾ ਕੇ ਆਪਣੇ ਕਾਲਜਾਂ ਦੀਆਂ ਪੜ੍ਹਾਈਆਂ ਕਰਦਾ, ਮੋਮਬੱਤੀਆਂ ਤੇ ਪੜ੍ਹਦਾ, ਭੁੱਖੇ ਪੇਟ ਪਤਾ ਨਹੀਂ ਕਿੱਥੇ ਤੱਕ ਸਫ਼ਰ ਕਰਦਾ। ਇੱਕ ਦਿਨ ਉਹ ਬੱਚਾ ਜਿਹਨੇ ਕਦੇ ਸੋਚਿਆ ਵੀ ਨਹੀਂ ਹੁੰਦਾ, ਉਹ ਪੰਜ ਛੇ ਐਮਏ ਕਰ ਜਾਂਦਾ, ਪੀਐਚਡੀ ਤੱਕ ਦੀਆਂ ਪੜ੍ਹਾਈਆਂ ਕਰ ਜਾਂਦਾ, ਇੱਕ ਦਰਜਨ ਤੋਂ ਵੱਧ ਮੁਲਕਾਂ ਦੇ ਵਿੱਚ ਚਲਾ ਜਾਂਦਾ। ਜਿਹੜਾ ਇੱਕ ਕੱਚੇ ਕਮਰੇ ਵਿੱਚ ਬੱਚੇ ਦਾ ਜਨਮ ਹੋਇਆ ਸੀ, ਉਹ ਮਹਿਲਾਂ ਦਾ ਮਾਲਕ ਬਣ ਜਾਂਦਾ। ਜਿਹੜਾ ਇੱਕ ਦਿਨ ਇੱਕ ਰੋਟੀ ਦੀ ਬੁਰਕੀ ਨੂੰ ਤਰਸਦਾ ਸੀ, ਉਹ ਲੱਖਾਂ ਗਰੀਬਾਂ ਨੂੰ ਰੋਟੀ ਦੇਣ ਦੇ ਯੋਗ ਬਣਦਾ। ਉਹ ਕੋਈ ਹੋਰ ਨਹੀਂ, ਤੁਹਾਡੇ ਨਾਲ ਬੋਲਣ ਵਾਲਾ ਇਹ ਪਾਲ ਸਿੰਘ ਸਮਾਉ ਹੈ। ਇਹ ਤੁਹਾਡੇ ਲਈ ਇੱਕ ਬਹੁਤ ਵੱਡਾ ਸੁਨੇਹਾ। ਕਦੇ ਵੀ ਇਹ ਨਾ ਸੋਚਿਆ ਕਰੋ ਸਾਡੇ ਸਿਰ ਤੋਂ ਪਿਓ ਦਾ ਸਾਇਆ ਉੱਡ ਗਿਆ, ਅਸੀਂ ਕੁਝ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਕੋਲੋਂ ਮਾਂ ਬੁਰਕੀ, ਅਸੀਂ ਕੱਖ ਤੇ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਤੇ ਘੋਰ ਗਰੀਬੀ ਹੈ, ਤੁਸੀਂ ਕੱਖ ਤੇ ਨਹੀਂ ਬਣੇ। ਜੇ ਇੱਕ ਪਾਲ ਸਿੰਘ ਸਮਾਉ ਇੱਕ ਕੱਚੇ ਕਮਰੇ ਚੋਂ ਉੱਠ ਕੇ ਅੱਜ ਬਾਰਾਂ ਤੇਰਾਂ ਮੁਲਕਾਂ ਦੇ ਵਿੱਚ ਵੱਡੇ ਵੱਡੇ ਚੰਗੇ ਰੁਤਬੇ ਦੇ ਨਾਲ ਉੱਥੇ ਜਾ ਸਕਦਾ, ਤੁਹਾਡੇ ਵਰਗੀਆਂ ਲੱਖਾਂ ਧੀਆਂ ਦੇ ਸਿਰ ਤੇ ਹੱਥ ਰੱਖ ਸਕਦਾ, ਤੁਹਾਡੇ ਅੰਦਰ ਹਿੰਮਤ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਸ਼ੀਰਵਾਦ ਹੋਣਾ ਚਾਹੀਦਾ, ਤਾਂ ਮੰਜ਼ਿਲਾਂ ਬਹੁਤ ਦੂਰ ਨਹੀਂ ਹੁੰਦੀਆਂ।